ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਨ ਲਈ ਆਇਆ ਜੀ। ਬਹੁਤ ਸਾਰੇ ਟੌਪਿਕਾਂ ਤੇ ਗੱਲ ਕਰਨੀ ਹੈ ਜੀ। ਜਿਹੜੇ ਟੌਪਿਕ ਆਪਣੇ ਬੈਨੀਫਿਟਸ ਨੇ, ਆਪਾਂ ਉਹਨਾਂ ਤੇ ਗੱਲ ਕਰਾਂਗੇ। ਆਪਾਂ ਇਹ ਕਹਿੰਦੇ ਹੁੰਦੇ ਨਾ ਵੀ ਕੰਮ ਦੀ ਗੱਲ ਸੁਣ ਲਓ ਜੀ, ਜੇ ਚੰਗੀ ਲੱਗੀ ਤਾਂ ਰੱਖ ਲਿਓ, ਨਹੀਂ ਇੱਧਰ ਦੀ ਕੱਢ ਦਿਓ, ਠੀਕ ਹੈ ਨਾ? ਆਪਾਂ ਇਸੇ ਟੌਪਿਕ ਤੇ ਗੱਲਾਂ ਕਰਨ ਲੱਗੇ ਹਾਂ ਜੀ। ਆਪਾਂ ਅੱਜ ਜਿਸ ਟੌਪਿਕ ਨੂੰ ਲੈ ਕੇ ਆਏ, ਉਹ ਹੈ King of the dry fruits। King of the dry fruits ਕਿਸ ਨੂੰ ਕਿਹਾ ਜਾਂਦਾ, ਤੁਸੀਂ ਸਾਰੇ ਜਣੇ ਗੈਸ ਕਰ ਲਿਓ, ਠੀਕ ਹੈ? ਮੈਂ ਇਸ ਟੌਪਿਕ ਤੇ ਅੱਜ ਗੱਲਾਂ ਕਰਾਂਗਾ, ਇਸ ਦੇ ਬੈਨੀਫਿਟਸ ਬਾਰੇ ਦੱਸਾਂਗਾ ਜੀ। ਆਪਾਂ ਘਰ ਘਰ ਵਿੱਚ ਇਸ ਟੌਪਿਕ ਦੀਆਂ ਗੱਲਾਂ ਬਚਪਨ ਤੋਂ ਲੈ ਕੇ ਸ਼ੁਰੂ ਕਰ ਦਿੰਦੇ ਹਾਂ ਆਪਾਂ ਇਸ ਨੂੰ ਯੂਜ਼ ਕਰਨਾ। ਚਲੋ, ਮੈਂ ਤੁਹਾਡੀ ਉਤਸੁਕਤਾ ਨੂੰ ਘਟਾਉਣਾ, ਜ਼ਿਆਦਾ ਟੈਨਸ਼ਨ ਨਹੀਂ ਦਿੰਦਾ। ਮੈਂ ਇਸ ਟੌਪਿਕ ਤੇ ਗੱਲ ਕਰਨ ਲੱਗਿਆ ਜੀ। ਅੱਜ ਮੈਂ ਗੱਲ ਕਰਨ ਲੱਗਿਆ ਜੀ ਬਦਾਮਾਂ ਤੇ ਬਦਾਮ ਖਾਣ ਦੇ ਕੀ ਬੈਨੀਫਿਟਸ ਨੇ। ਆਪਾਂ ਸੁਣਦੇ ਹੁੰਦੇ ਆ ਨਾ, ਦਾਦੀ ਮਾਂ ਕਹਿੰਦੀ ਹੁੰਦੀ ਹੈ ਜੀ, ਬਦਾਮਾਂ ਦੇ ਤੇਲ ਦੀ ਮਾਲਿਸ਼ ਕਰੋ ਬੱਚੇ ਨੂੰ, ਬਦਾਮਾਂ ਦੇ ਤੇਲ ਦੀ ਸਿਰ ਤੇ ਮਸਾਜ ਕਰਨਾ ਦਿਮਾਗ ਤੇਜ਼ ਹੁੰਦਾ ਜੀ, ਬਦਾਮਾਂ ਦਾ ਤੇਲ ਕੰਨ ਵਿੱਚ ਇੱਕ ਇੱਕ ਬੂੰਦ ਪਾਉਣ ਨਾਲ ਕੰਨ ਤੇਜ਼ ਹੋ ਜਾਂਦੇ ਆ ਜੀ। ਬਦਾਮ ਖਾਣ ਨਾਲ ਵੀ ਬੈਨੀਫਿਟਸ ਹੁੰਦੇ ਨੇ ਜੀ। ਬਦਾਮ ਖਾਣ ਦੇ ਨਾਲ ਆਪਣਾ ਦਿਮਾਗ ਤੇਜ਼ ਹੁੰਦਾ ਜੀ। ਆਪਾਂ ਬਹੁਤ ਸਾਰੇ ਮਾਵਾਂ ਨੂੰ ਦੇਖਿਆ ਨਾ, ਰਾਤ ਨੂੰ ਭਿਉਂ ਕੇ ਰੱਖਦੇ ਨੇ, ਸਵੇਰੇ ਲੈ ਵੀ ਪੁੱਤ ਪੰਜ ਖਾ ਲਾ, ਸੱਤ ਖਾ ਲਾ, ਬਸ ਇੰਨੇ ਕੁ ਖਾਣੇ ਚਾਹੀਦੇ, ਪੰਜ ਸੱਤ। ਆਪਾਂ ਕਹਿੰਦੇ ਰਾਤ ਨੂੰ ਭਿਉਂ ਕੇ ਰੱਖ ਦਿਓ, ਸਵੇਰੇ ਖਾ ਲਓ ਜੀ। ਤੁਸੀਂ ਕੱਚੇ ਵੀ ਖਾ ਸਕਦੇ, ਬਿਨਾਂ ਧੋਤੇ ਵੀ, ਬਿਨਾਂ ਉਬਾਲੇ, ਬਿਨਾਂ ਇਹਨੂੰ ਪਾਣੀ 'ਚ ਪਾਏ ਵੀ ਖਾ ਸਕਦੇ, ਬਿਨਾਂ ਨਾਰਮਲ ਵੀ ਖਾ ਸਕਦੇ ਹੋ ਤੁਸੀਂ ਬਦਾਮ, ਪਰ ਖਾਣੇ ਪੰਜ ਸੱਤ ਹੀ ਹੈ ਜੀ, ਕਿਉਂਕਿ ਬਦਾਮ ਸੁੱਕੇ ਮੇਵਿਆਂ ਦਾ ਰਾਜਾ ਹੈ ਜੀ। ਇਸ ਨੂੰ ਰਾਜਾ ਕਿਹਾ ਜਾਂਦਾ ਹੈ। ਜਿੱਦਾਂ ਫਰੂਟਸ ਦੇ ਵਿੱਚ ਅੰਬ ਨੂੰ ਕਿੰਗ ਕਿਹਾ ਜਾਂਦਾ, ਸਬਜ਼ੀ ਵਿੱਚ ਆਲੂ ਨੂੰ ਕਿੰਗ ਕਿਹਾ ਜਾਂਦਾ ਜੀ। ਸੋ ਇਸ ਤਰ੍ਹਾਂ ਦੇ ਇਸ ਡਰਾਈ ਫਰੂਟਸ ਦੇ ਵਿੱਚ ਵੀ ਆਪਾਂ ਇਸ ਨੂੰ ਕਿੰਗ ਹੀ ਕਵਾਂਗੇ ਜੀ। ਮੈਂ ਤਾਂ ਕਿੰਗ ਦਾ ਨਾਮ ਦੇਂਗਾ, ਕਿਉਂਕਿ ਇਸ ਨੂੰ ਹਰ ਚੀਜ਼ ਦੇ ਵਿੱਚ ਵਰਤਿਆ ਜਾਂਦਾ, ਜਿੱਥੇ ਮਰਜ਼ੀ ਪਾ ਲਓ। ਕੜਾਹ ਬਣਾਉਣਾ, ਪ੍ਰਸ਼ਾਦ ਬਣਾਉਣਾ, ਪੰਜੀਰੀ ਬਣਾਉਣੀ, ਜਿੱਥੇ ਮਰਜ਼ੀ ਪਾਓ ਜੀ, ਇਹਨੂੰ ਬਦਾਮਾਂ ਨੂੰ ਪਾਓ। ਠੀਕ ਹੈ ਜੀ। ਆਪਾਂ ਇਸ ਟੌਪਿਕ ਤੇ ਗੱਲਾਂ ਕਰਨ ਲੱਗੇ ਜੀ। ਬਦਾਮ ਨੂੰ ਬਹੁਤ ਪਹਿਲਾਂ ਤੋਂ ਹੀ ਦਿਮਾਗ ਦੇ ਵਿੱਚ ਲਾਭਕਾਰੀ ਮੰਨਿਆ ਜਾਂਦਾ ਜੀ। ਬਦਾਮ ਖਾਓ ਜੀ, ਆਪਣਾ ਦਿਮਾਗ ਚੁਸਤ ਕਰੋ ਜੀ। ਆਯੁਰਵੈਦਿਕ ਵਿੱਚ ਇਸ ਨੂੰ, ਬਦਾਮਾਂ ਨੂੰ ਬਹੁਤ ਵੱਡਾ ਨਾਮ ਦਿੱਤਾ ਗਿਆ। ਬਹੁਤ ਵੱਡੀਆਂ ਦਵਾਈਆਂ ਦੇ ਵਿੱਚ ਪਾਇਆ ਜਾਂਦਾ, ਘਰੇਲੂ ਯੂਜ਼ ਦੇ ਲਈ ਵਰਤਿਆ ਜਾਂਦਾ ਹੈ, ਮਹੱਤਵਪੂਰਨ ਰੱਖਦਾ ਥਾਂ। ਆਪਾਂ ਨਾਰਮਲੀ ਕਹਿੰਦੇ ਨਾ, ਬਦਾਮ ਦਾ ਸ਼ਰਬਤ ਆ ਗਿਆ ਜੀ, ਗਰਮੀ ਆ ਗਈ, ਬਦਾਮ ਦਾ ਸ਼ਰਬਤ ਦੀਆਂ ਦੋ ਬੋਤਲਾਂ ਲਿਆਓ ਜੀ। ਫਿਰ ਬਦਾਮ ਦਾ ਤੇਲ ਲਿਆਓ ਜੀ। ਬਦਾਮ ਦਾ ਆਪਾਂ ਥੋੜ੍ਹਾ ਜਿਹਾ ਤੇਲ ਬੱਚਿਆਂ ਦੇ ਕੰਨਾਂ 'ਚ ਪਾ ਦਿਓ, ਬੱਚੇ ਦੇ ਸਿਰ ਤੇ ਲਾਓ ਜੀ, ਬੱਚੇ ਦੀ ਮਾਲਿਸ਼ ਕਰਾਓ ਜੀ, ਬੱਚੇ ਨੂੰ ਇੱਕ ਚਮਚਾ ਪੀਣ ਨੂੰ ਦੁੱਧ 'ਚ ਪਾ ਕੇ ਦੇ ਦਿਓ ਜੀ। ਬਦਾਮ ਇੱਕ ਸਦਾਬਹਾਰ ਪ੍ਰੋਡਕਟ ਹੈ ਜੀ, ਜਿੱਥੇ ਮਰਜ਼ੀ ਦੇ ਦਿਓ ਜੀ, ਇਹ ਹਰ ਟਾਈਮ ਤੁਹਾਨੂੰ ਮਿਲੇਗਾ ਔਰ ਤੁਹਾਡੇ ਬੱਚਿਆਂ ਦੇ ਲਈ ਬਹੁਤ ਵੱਡਾ ਉਪਯੋਗੀ ਹੋਏਗਾ। ਇੱਕ ਨਾ ਬਾਰਸਲੋਨਾ ਯੂਨੀਵਰਸਿਟੀ ਹੈ, ਉਹਨਾਂ ਨੇ ਇੱਕ ਨਾ ਖੋਜ ਕੀਤੀ ਹੈ ਜੀ। ਉਹ ਕਹਿੰਦੇ ਵੀ ਜਿਹੜੇ ਲੋਕ ਬਦਾਮਾਂ ਦਾ ਪ੍ਰਯੋਗ ਜ਼ਿਆਦਾ ਕਰਦੇ ਨੇ, ਜਿਹੜੇ ਲੋਕ ਜ਼ਿਆਦਾ ਬਦਾਮ ਖਾਂਦੇ ਨੇ, ਉਹਨਾਂ ਦਾ ਬਲੱਡ ਪ੍ਰੈਸ਼ਰ ਵੀ ਸਹੀ ਰਹੇਗਾ, ਉਹਨਾਂ ਦਾ ਸ਼ੂਗਰ ਵੀ ਸਹੀ ਰਹੇਗਾ, ਉਹ ਮੋਟੇ ਲੋਕ ਵੀ ਨਾਰਮਲ ਹੋ ਜਾਣਗੇ, ਉਹਨਾਂ ਨੂੰ ਦਿਲ ਦੀਆਂ ਬਿਮਾਰੀਆਂ ਦਾ ਕੋਈ ਖਤਰਾ ਨਹੀਂ ਹੋਏਗਾ ਔਰ ਹਮੇਸ਼ਾ ਉਹ ਖੁਸ਼ ਰਹਿਣਗੇ। ਇਹ ਹੁਣ ਬਦਾਮ ਹੀ ਦੱਸੋ ਜੀ ਕੀ ਕੀ ਕੁਛ ਕਰਦਾ, ਇਹਨਾਂ ਨੂੰ ਪਤਾ ਬਦਾਮ ਨੂੰ। ਬਦਾਮ ਦੀ ਵਰਤੋਂ ਕਰਨ ਵਾਲੇ ਹਮੇਸ਼ਾ ਖੁਸ਼ ਰਹਿਣਗੇ ਅਤੇ ਆਪਣੀ ਸਿਹਤ ਨੂੰ ਸਿਹਤਮੰਦ ਬਣਾ ਕੇ ਰੱਖਣਗੇ। ਇਸ ਨਾਲ ਦਿਲ ਦੀਆਂ ਚੰਗੀਆਂ ਬਿਮਾਰੀਆਂ ਤੋਂ ਬਚਿਆ ਰਹੇਗਾ। ਜੇ ਚੰਗੀਆਂ ਬਿਮਾਰੀਆਂ ਦਾ ਮਤਲਬ ਮੈਂ ਤੁਹਾਨੂੰ ਇਹ ਦੱਸਦਾ ਵੀ ਉਹ ਬਿਮਾਰੀਆਂ ਜਿਹੜੀਆਂ ਆਪਣੇ ਹਾਰਟ ਨੂੰ ਤੰਗ ਕਰਦੀਆਂ ਹੋਣ, ਆਪਣੇ ਦਿਲ ਨੂੰ ਤੰਗ ਕਰਨ, ਉਹਨਾਂ ਤੋਂ ਬਚਾਅ ਰਹੇਗਾ। ਪਰ ਬਦਾਮ ਵਰਤੋਂ ਕਰਨੇ ਆ ਤਾਂ 5-7 ਤੋਂ ਜ਼ਿਆਦਾ ਨਹੀਂ ਖਾਣੇ ਚਾਹੀਦੇ, ਨਹੀਂ ਤਾਂ ਫਿਰ ਇਹਨਾਂ ਦਾ ਨੁਕਸਾਨ ਵੀ ਹੋ ਜਾਂਦਾ। ਥੋੜ੍ਹੀ ਜਿਹੀ ਗਰਮੀ ਜ਼ਿਆਦਾ ਹੋ ਜਾਂਦੀ ਨਾ, ਇਹ ਥੋੜ੍ਹੇ ਜਿਹੇ ਗਰਮ ਤਸੀਰ ਵਾਲੇ ਮੰਨੇ ਜਾਂਦੇ ਜੀ, ਇਹਨਾਂ ਨੂੰ ਥੋੜ੍ਹੇ ਗਰਮੀ ਦੇ ਵਿੱਚ ਜ਼ਿਆਦਾ ਗਰਮ ਮੰਨਿਆ ਜਾਂਦਾ ਜੀ। ਸੋ ਆਪਾਂ ਬਦਾਮਾਂ ਦੇ ਉੱਤੇ ਟੌਪਿਕ ਦੇ ਉੱਤੇ ਗੱਲ ਕਰ ਰਹੇ ਹਾਂ ਜੀ। ਬਦਾਮ ਹਮੇਸ਼ਾ ਹੀ ਹਰ ਸਮੇਂ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਲੈ ਲਓ ਜੀ, ਬਹੁਤ ਸਾਰੀ ਕੁਆਲਿਟੀਆਂ ਜੀ ਇਹਦੀਆਂ। ਇੱਕ ਬਿਨਾਂ ਤੇਲ ਦੇ ਮਿਲਣਗੇ, ਇੱਕ ਤੇਲ ਵਾਲੇ ਵੀ ਮਿਲਣਗੇ। ਤੁਸੀਂ ਇਹਨੂੰ ਪੀਸੋ, ਨਾਲ ਦੇ ਨੂੰ ਦੋ ਹਮਾਮ ਦਸਤੇ ਮਾਰੋ ਤੇ ਤੇਲ ਨਿਕਲ ਆਏਗਾ। ਬਹੁਤ ਸਾਰੇ ਲੋਕ ਕਹਿੰਦੇ ਜੀ ਗਿਟਕਾਂ ਵਾਲੇ ਲੈਣੇ ਚਾਹੀਦੇ, ਘਰੇ ਜਾ ਕੇ ਕੱਢੋ, ਆਪ ਕੱਢੋ ਜੀ। ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈ ਕਿ ਉਹਨੂੰ ਗਿਟਕਾਂ ਨੂੰ ਤੋੜੇ 2 ਘੰਟੇ, ਇੱਕ ਇੱਥੇ ਸੱਟ ਮਾਰਦੇ, ਉਹ ਭੱਜ ਜਾਂਦਾ ਉੱਡ ਕੇ ਤਾਂ, ਠੀਕ ਹੈ ਨਾ। ਇਸ ਕਰਕੇ ਮਸ਼ੀਨਾਂ ਦੇ ਵਿੱਚ ਕੱਢੇ ਕਢਾਏ ਮਿਲ ਜਾਂਦੇ, ਇਸ ਕਰਕੇ ਉਹੀ ਯੂਜ਼ ਕਰ ਲੈਂਦੇ। ਅਗਲਾ ਕਹਿੰਦਾ ਵੀ ਆਪਣਾ ਟਾਈਮ ਬਚਦਾ ਜੀ। ਉਹ ਆਪਾਂ ਨੂੰ 10-20 ਰੁਪਏ ਮਹਿੰਗੇ ਵੀ ਲੱਗ ਗਏ, ਉਹਨਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਆਪਾਂ ਨੂੰ, ਕਿਉਂ ਕੱਢੇ ਕਢਾਏ ਮਿਲ ਗਏ, ਦੋ ਚਾਰ ਪੀਸ ਖਾ ਲਏ, ਆਪਾਂ ਮੌਜਾਂ ਹੀ ਕਰਾਂਗੇ। ਸੋ ਦੋਸਤੋ, ਬਦਾਮ ਨੂੰ ਇਸੇ ਕਰਕੇ ਕਿੰਗ ਕਿਹਾ ਜਾਂਦਾ ਕਿਉਂਕਿ ਇਹ ਸਦਾਬਹਾਰ ਪ੍ਰੋਡਕਟ ਹੈ। ਕਿਸੇ ਵੀ ਟਾਈਮ, ਕਿਸੇ ਵੀ ਸਮੇਂ ਤੁਸੀਂ ਚਾਕਲੇਟ ਬਣਾਉਣੀ ਉਹਦੇ 'ਚ ਪਾ ਲਓ, ਤੁਸੀਂ ਆਈਸਕ੍ਰੀਮ ਬਣਾਉਣੀ ਉਹਦੇ 'ਚ ਪਾ ਲਓ, ਤੁਸੀਂ ਕੁਝ ਵੀ ਖਾਣ ਲਈ ਬਣਾਉਣਾ, ਚੌਲ ਬਣਾਉਣੇ ਆ, ਬਿਰਿਆਨੀ ਬਣਾਉਣੀ, ਕਿੱਥੇ ਵੀ ਪਾ ਲਓ, ਮਿੱਠੇ ਬਣਾ ਲਓ, ਫਿੱਕੇ ਬਣਾ ਲਓ, ਕੜਾਹ ਬਣਾ ਲਓ, ਦੇਗ ਬਣਾ ਲਓ, ਉਪਮਾ ਬਣਾ ਲਓ, ਉੱਥੇ ਹੀ ਪਾ ਦਿਓ, ਜਿੱਥੇ ਮਰਜ਼ੀ ਪਾ ਦਿਓ, ਸਦਾਬਹਾਰ ਆ ਜੀ ਇਹ, ਠੀਕ ਹੈ ਨਾ। ਕਿਸੇ ਟਾਈਮ ਆਪਣਾ ਕ੍ਰਸ਼ ਕਰਕੇ ਕਾਜੂ ਵੀ ਪਾ ਦਿੰਦੇ, ਬਦਾਮ ਵੀ ਪਾ ਦਿੰਦੇ, ਪਿਸਤੇ ਵੀ ਪਾ ਦਿੰਦੇ, ਸਾਰਿਆਂ ਦਾ ਚੂਰ ਜਿਹਾ ਕਰਕੇ ਐਂ ਉੱਤੇ ਭੁੱਕ ਦਿੰਦੇ ਜੀ। ਆਈਸਕ੍ਰੀਮ ਬਣਾ ਲਈ, ਉਹ 'ਤੇ ਪਾ ਦਿੱਤੇ, ਚਾਕਲੇਟ ਬਣਾ ਲਈ, ਉਹ 'ਤੇ ਪਾ ਦਿੱਤੇ। ਸੋ ਦੋਸਤੋ, ਆਪਾਂ ਇਸ ਬਦਾਮਾਂ ਦੇ ਬਾਰੇ, ਗੁਣਾਂ ਬਾਰੇ ਤਾਂ ਗੱਲ ਕਰਦੇ ਹਾਂ ਕਿਉਂਕਿ ਇਹ ਬਦਾਮ ਇੱਕ ਐਸੀ ਚੀਜ਼ ਨੇ ਜਿੱਥੇ ਤੁਸੀਂ ਮਰਜ਼ੀ ਖਾ ਲਓ ਜੀ ਇਹਨੂੰ, ਜਦੋਂ ਮਰਜ਼ੀ ਯੂਜ਼ ਕਰ ਲਓ, ਜਿੱਥੇ ਮਰਜ਼ੀ ਲੈ ਲਓ, ਜਦੋਂ ਮਰਜ਼ੀ ਖਾ ਲਓ, ਕਿਸੇ ਵੀ ਦੁਕਾਨ ਤੇ ਚਲੇ ਜਾਓ, ਪੰਸਾਰੀ ਦੀ ਦੁਕਾਨ ਐਸੀ ਕੋਈ ਨਹੀਂ ਹੋਊਗੀ ਜਿਹਦੇ ਬਦਾਮ ਨਾ ਹੋਣ।
ਸੋ ਦੋਸਤੋ, ਆਪਾਂ ਤੁਹਾਨੂੰ ਇਸੇ ਬਦਾਮਾਂ ਬਾਰੇ ਚਾਨਣਾ ਪਾ ਰਹੇ ਹਾਂ ਜੀ, ਕਿਉਂਕਿ ਬਦਾਮ ਤੁਹਾਡੇ ਦਿਮਾਗ ਦੀ ਸ਼ਕਤੀ ਨੂੰ ਤੇਜ਼ ਕਰਦੇ, ਤੁਹਾਡੀ ਪਾਵਰ ਆਫ ਸਟਰੈਂਥ ਨੂੰ ਵਧਾਉਂਦੇ ਜੀ, ਤੁਹਾਡੇ ਸਟੈਮਿਨੇ ਨੂੰ ਇਨਕਰੀਜ਼ ਕਰਦੇ ਨੇ, ਠੀਕ ਹੈ ਜੀ। ਫਿਰ ਤੁਹਾਡੀ ਯਾਦ ਸ਼ਕਤੀ ਨੂੰ ਵਧਾਉਂਦੇ ਨੇ। ਆਪਾਂ ਬੱਚਿਆਂ ਨੂੰ ਆਫਰ ਕਰਦੇ ਹਾਂ ਨਾ, ਬੱਚੇ ਛੋਟੇ ਹੁੰਦੇ ਜੀ, ਆਪਾਂ ਛੋਟੇ ਬੱਚਿਆਂ ਨੂੰ ਹਮੇਸ਼ਾ ਪੰਜ, ਚਾਰ ਪੰਜ ਬਦਾਮ ਭਿਉਂ ਕੇ ਰੱਖੇ ਹੁੰਦੇ ਜੀ। ਸਵੇਰੇ ਮੈਂ ਦੇਖਿਆ ਮੇਰੀ ਵਾਈਫ ਮੇਰੇ ਬੱਚੇ ਲਈ ਦਿੰਦੀ ਸੀ, ਮੈਨੂੰ ਨਹੀਂ ਦਿੰਦੀ ਸੀ ਖਾਣ, ਉਹਨੂੰ ਜ਼ਰੂਰ ਦਿੰਦੀ ਸੀ ਖਾਣ ਨੂੰ। ਲੈ ਖਾ ਲਾ, ਖਾ ਲਾ, ਖਾ ਲਾ, ਜਲਦੀ ਖਾ ਲਾ, ਤਾਕਤ ਆਏਗੀ। ਚਲੋ ਆਪਾਂ ਵੀ ਕੀ ਕਹਿਣਾ ਯਾਰ, ਬੱਚੇ ਨੂੰ ਖਾਣ ਦੇ, ਇਹਨੂੰ ਸੈੱਟ ਹੋਣ ਦੇ, ਆਪਾਂ ਤਾਂ ਸਾਰੀ ਉਮਰ ਕੱਢ ਲਈ ਆਪਣੀ। ਮਜ਼ਾਕ ਕਰਦਾ ਜੀ। ਹਰ ਪੇਰੈਂਟਸ ਆਪਣੇ ਬੱਚਿਆਂ ਦੀ ਖਾਤਰ ਹੀ ਅੱਜ ਇੱਥੇ ਬੈਠੇ ਆ, ਆਪਣੇ ਬੱਚਿਆਂ ਦੀ ਖਾਤਰ ਹੀ ਦੌੜ ਭੱਜ ਕਰ ਰਹੇ ਆ, ਕਿਉਂਕਿ ਆਪਾਂ ਚਾਹੁੰਦੇ ਹਾਂ ਆਪਣੇ ਬੱਚੇ ਵੱਡੇ ਹੋ ਜਾਣਗੇ, ਸੈੱਟ ਹੋ ਜਾਣਗੇ, ਕਿਸੇ ਕੰਮ ਧੰਦੇ ਲੱਗਣਗੇ ਤੇ ਆਪਾਂ ਨੂੰ ਸੁੱਖ ਦਾ ਸਾਹ ਆਏਗਾ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਤੁਹਾਡੇ ਸਾਰਿਆਂ ਦੇ ਬੱਚੇ ਚੜ੍ਹਦੀ ਕਲਾ 'ਚ ਰਹਿਣ, ਹਮੇਸ਼ਾ ਤੁਹਾਡਾ ਕਹਿਣਾ ਮੰਨਣ ਔਰ ਹਮੇਸ਼ਾ ਤੁਹਾਡੀ ਬੁਢਾਪੇ 'ਚ ਮਦਦ ਕਰਨ, ਤੁਹਾਡੀ ਸਹਾਇਤਾ ਕਰਨ, ਤੁਹਾਡੀ ਸੇਵਾ ਕਰਨ। ਆਪਣਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਤਾਂ ਇਹੀ ਹੈ ਜੀ, ਸਾਡੇ ਬੱਚੇ ਸਾਡੀ ਸੇਵਾ ਕਰਦੇ ਨੇ। ਆਪਣਾ ਸਭ ਤੋਂ ਵੱਡਾ ਬਸ ਪੁੰਨ ਇਹੀ ਹੈ ਵੀ ਕੋਈ ਚੰਗੇ ਕਰਮ ਕੀਤੇ ਹੋਣਗੇ ਤਾਂ ਜੋ ਆਪਣੇ ਬੱਚੇ ਆਪਣੀ ਸੇਵਾ ਕਰਨਗੇ। ਫੋਰਨ ਦੇ ਵਿੱਚ ਦੇਖਿਆ ਜੀ, ਉਹ ਜਦੋਂ 12-13 ਸਾਲ ਦਾ ਬੱਚਾ ਹੁੰਦਾ, ਉਹ ਇੰਡੀਪੈਂਡੈਂਟ ਹੋ ਜਾਂਦਾ, ਆਪਦੀ ਮਰਜ਼ੀ ਨਾਲ ਜਿੱਥੇ ਮਰਜ਼ੀ ਜਾਵੇ, ਜੋ ਮਰਜ਼ੀ ਖਾਵੇ ਪੀਵੇ, ਮਾਂ ਪਿਓ ਵੱਲੋਂ ਫ੍ਰੀ ਹੋ ਜਾਂਦਾ ਜੀ। ਸੋ ਆਪਾਂ ਤਾਂ ਆਪਣੇ ਬੱਚੇ ਵਿਆਹੇ ਵੀ ਜਾਣਗੇ, ਪੁੱਤ ਪੋਤੇ ਵਾਲੇ ਵੀ ਹੋ ਜਾਣਗੇ, ਦੇਖੀਂ ਕੁਛ ਨਾ ਹੋ ਜੇ, ਦੇਖੀਂ ਐ ਨਾ ਹੋ ਜੇ, ਕਿਉਂਕਿ ਆਪਣਾ ਬੱਚਾ ਹੈ ਨਾ, ਉਹ ਵੱਡਾ ਵੀ ਹੋ ਜਾਊਗਾ, ਲੇਕਿਨ ਫਿਰ ਵੀ ਆਪਣਾ ਬੱਚਾ ਹੈ ਨਾ। ਆਪਾਂ ਆਪਣੇ ਬੱਚੇ ਦੀ ਹੀ ਸਿਹਤ ਨੂੰ ਚੰਗਾ ਸੋਚਦੇ ਰਹਿੰਦੇ ਹਾਂ। ਇਹਨੂੰ ਬਦਾਮ ਦਿਓ, ਇਹਨੂੰ ਕਾਜੂ ਦਿਓ, ਇਹਨੂੰ ਪਿਸਤੇ ਖਵਾਓ, ਇਹਨੂੰ ਅੰਜੀਰ ਖਵਾਓ, ਤਾਂ ਕਿ ਇਹ ਹਮੇਸ਼ਾ ਆਪਣੀ ਬਾਡੀ ਡਿਵੈਲਪ ਰੱਖੇ, ਆਪਣਾ ਮਾਨਸਿਕ ਸੰਤੁਲਨ ਬਣਾਏ ਰੱਖੇ ਔਰ ਵਧੀਆ ਸਟਰੋਂਗ ਰਹੇ। ਔਰ ਇਸੇ ਚੀਜ਼ਾਂ ਤੇ ਸਾਰਿਆਂ ਤੇ ਕੰਮ ਕਰਦਾ ਬਦਾਮ ਰੋਗਨ, ਬਦਾਮ ਪਿਸਤਾ, ਬਦਾਮ ਸ਼ਰਬਤ, ਬਦਾਮ ਦਾ ਸ਼ਰਬਤ ਕਹਿੰਦੇ ਆਪਾਂ, ਗਰਮੀ ਦੇ ਵਿੱਚ ਬਹੁਤ ਚੱਲਦੇ ਆ ਜੀ। ਸੋ ਸੰਗਤ ਜੀ, ਤੁਸੀਂ ਇਹ ਸਾਰੀਆਂ ਚੀਜ਼ਾਂ ਦੇ ਨਾਂ ਤੇ ਬਦਾਮ ਨੂੰ ਯੂਜ਼ ਕਰੋ। ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ ਬਦਾਮ ਖਵਾਓ ਔਰ ਖੁਦ ਖਾਓ ਤੇ ਬੱਚਿਆਂ ਨੂੰ ਵੀ ਖਵਾਓ। ਸੋ ਸੰਗਤ ਜੀ, ਇਸ ਵੀਡੀਓ ਨੂੰ ਘਰ ਘਰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।